ਕਲਾਬ ਸਿੰਗਾ ਤਾਂ ਕਲਾਬ ਕਈ ਦਮ ਮਤੇ ਪਏ ਆ ਕਈ ਕ ਡਰਾਮਾ ਐਸੀਆ ਵਾਪਰੀਏ ਜਿੰਨਾਂ ਨੂੰ ਲੈ ਕੇ ਪ੍ਰਵਸਤਿਆਂ ਤੇ ਉੱਤੇ ਜਿਹੜੇ ਆ ਸਵਾਲ ਹੋਏ ਨੇ ਪੂਰੀ ਦੁਨੀਆ ਤੇ ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ ਚ ਬੜੇ ਵੱਡੇ ਮੁਜਾਰੇ ਹੋਏ ਨੇ ਆਸਟ੍ਰੇਲੀਆ ਚ ਬਹੁਤ ਵੱਡੇ ਵੱਡੇ ਹੋਏ ਨੇ ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਇਮੀਗ੍ਰੈਂਟਸ ਅਮਰੀਕਾ ਚ ਟੋਰਾਂਟੋ ਚ ਤਾਂ ਲੜਾਈ ਹੋਈ ਹੈ ਪਰਸੋਂ ਸੋ ਇਹ ਪੂਰੀ ਦੁਨੀਆ ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵਧ ਗਈ, ਰੋਜ਼ਗਾਰ ਘਟ ਗਿਆ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇੰਨਾ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਆ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਪਰ ਜਿਗ ਲਾਣ ਆਰਡਰ ਨੂੰ ਕੋਈ ਕੋਈ ਇੱਕ ਬੰਦਾ ਖਰਾਬ ਕਰ ਰਿਹਾ ਹੁਣ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਆਪਣੇ ਵੇਚ ਤੋਂ ਹੀ ਕੋਈ ਆਪਣੇ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਬਾਹਰ। ਰਾਏਪੁਰ ਛਤੀਸਗੜ੍ਹ ਦੀ ਰਾਜਧਾਨੀ, ਕੋਲਕਾਤਾ ਸਾਡਾ ਸਾਰਾ ਟ੍ਰਾਂਸਪੋਰਟ ਦਾ ਕੰਮ ਸਾਡੇ ਪੰਜਾਬੀਆਂ ਦਾ। ਕਨ ਉਹ ਕਹਦਣਗੇ ਇਤ ਨੂੰ ਕੱਢਦੇ ਸੀ ਇਹਨਾਂ ਨੂੰ ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਦਾ